ਨਮਸਕਾਰ, ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ। hoshiarpurnews ਦੇ ਤਮਾਮ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ hoshiarpurnews ਦੇ ਫੇਸਬੁੱਕ ਪੇਜ ਤੇ। ਤਾਂ ਮੈਂ ਤੁਹਾਡਾ ਦੋਸਤ chetan kashyap। ਤਾਂ ਦੋਸਤੋ, ਇੱਕ ਜ਼ਰੂਰੀ ਅਪਡੇਟ ਬਾਬਤ ਅਸੀਂ live ਹੋਏ ਹਾਂ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਕੱਲ ਪੰਜਾਬ ਦੇ ਜਿਹੜੇ ਉੱਘੇ ਕਲਾਕਾਰ ਨੇ ਰਾਜਵੀਰ ਜਵੰਦਾ, ਜੋ ਕਿ ਹਿੱਕ ਦੇ ਜ਼ੋਰ ਦੇ ਨਾਲ ਗਾਉਂਦੇ ਨੇ, ਤਾਂ ਆਪਣੇ ਪ੍ਰਸਿੱਧ ਗੀਤਾਂ ਰਾਹੀਂ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਉਹਨਾਂ ਵੱਲੋਂ ਜਿਹੜੀ ਉਹ ਥਾਂ ਬਣਾਈ ਗਈ ਹੈ। ਤਾਂ ਉਹਨਾਂ ਦਾ ਬੀਤੇ ਕੱਲ ਹਿਮਾਚਲ ਪ੍ਰਦੇਸ਼ ਦੇ ਬੱਦੀ ਦੇ ਵਿੱਚ ਹਾਦਸਾ ਹੋ ਜਾਂਦਾ, ਉਹਨਾਂ ਦਾ ਇੱਕ ਭਿਆਨਕ accident ਹੋ ਜਾਂਦਾ ਹੈ, ਜਿਸ ਦੇ ਵਿੱਚ ਰਾਜਵੀਰ ਜਵੰਦਾ ਜਿਹੜੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ। ਤਾਂ ਕਿਵੇਂ ਹਾਦਸਾ ਹੋਇਆ ਹੈ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ, ਬਹੁਤ ਸਾਰੀਆਂ ਕਿਆਸ ਅਰਾਈਆਂ ਨੇ, ਉਹ ਸੋਸ਼ਲ ਮੀਡੀਆ ਤੇ ਲੋਕਾਂ ਵੱਲੋਂ ਆਪਣੀ ਆਪਣੀ ਰਾਏ ਆ ਜਿਹੜੀ ਉਹ ਸਾਂਝੀ ਕੀਤੀ ਜਾ ਰਹੀ ਹੈ। ਤਾਂ ਹੁਣ ਅਸੀਂ ਵੀ ਆਪਣੇ ਫਰਜ਼ ਨੂੰ ਸਮਝਦੇ ਹਾਂ, ਕਿਉਂਕਿ ਬਹੁਤ ਸਾਰੀਆਂ ਮੀਡੀਆ ਜਿਹੜਾ ਉਹ ਕੱਲ੍ਹ ਦਾ ਉਹ ਡਰਾਉਣ ਤੇ ਲੱਗਾ ਹੋਇਆ ਕਿ ਬ੍ਰੇਨ ਡੈੱਡ ਹੋ ਗਿਆ, ਦੋ ਅਟੈਕ ਆ ਗਏ, ਪਤਾ ਨਹੀਂ ਕੀ ਬਣਨਾ, ਵੈਂਟੀਲੇਟਰ ਤੇ ਅਜੇ ਆ ਉਹ ਆ। ਠੀਕ ਹੈ, ਉਹਦੇ ਵਿੱਚ ਕੋਈ ਵੀ ਅਸੀਂ ਨਹੀਂ ਕਹਿੰਦੇ ਕੋਈ ਝੂਠ ਹੋਵੇਗਾ ਮੀਡੀਆ ਰਿਪੋਰਟਾਂ ਦੇ ਵਿੱਚ ਵੀ, ਪਰੰਤੂ ਪੈਨਿਕ ਕਿਉਂ ਕ੍ਰੀਏਟ ਕਰਨਾ? ਕਿਉਂਕਿ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਅਸੀਂ ਆਪਣੇ ਘਰਾਂ ਦੇ ਵਿੱਚ ਵੀ ਵੇਖਦੇ ਹਾਂ ਕਿ ਕੁਝ ਗੱਲਾਂ ਡਾਕਟਰ ਕਹਿੰਦੇ ਹੁੰਦੇ ਨੇ ਕਿ ਭਾਈ ਬੰਦਿਆਂ ਨੂੰ ਦੱਸਣੀਆਂ ਕਿ ਲੇਡੀਜ਼ ਨੂੰ ਨਹੀਂ ਦੱਸਣੀਆਂ, ਕਿਉਂਕਿ ਲੇਡੀਜ਼ ਆ, ਮਹਿਲਾਵਾਂ ਜਿਹੜੀ ਉਹ ਛੇਤੀ ਘਬਰਾ ਜਾਂਦੀਆਂ ਨੇ। ਤਾਂ ਕੁਝ ਗੱਲਾਂ ਜਿਹੜੀਆਂ ਉਹ ਪਰਦੇ ਦੇ ਵਿੱਚ ਹੀ ਡਾਕਟਰ ਵੱਲੋਂ ਵੀ ਡਾਕਟਰਾਂ ਵੱਲੋਂ ਵੀ ਕਿਹਾ ਜਾਂਦਾ ਹੈ ਘਰ ਦੇ ਬੰਦਿਆਂ ਨੂੰ ਕਿ ਪਰਦੇ ਦੇ ਵਿੱਚ ਹੀ ਰੱਖੀਆਂ ਜਾਣ, ਆਪਣੇ ਤੱਕ ਹੀ ਸੀਮਿਤ ਰੱਖਿਓ। ਪਰੰਤੂ ਜਿਸ ਤਰ੍ਹਾਂ ਦੀ ਮੀਡੀਆ ਵੱਲੋਂ ਭੂਮਿਕਾ ਨਿਭਾਈ ਜਾ ਰਹੀ ਹੈ, ਉਹ ਕੋਈ ਬਹੁਤੀ ਵਧੀਆ ਭੂਮਿਕਾ ਨਹੀਂ ਹੈ। ਹਾਲਾਂਕਿ ਮੈਂ ਬਹੁਤ ਕਦੀ ਮੈਂ ਸੋਚ ਰਿਹਾ ਸੀਗਾ ਕਿ ਮੈਂ ਮੀਡੀਆ ਬਾਬਤ ਬੋਲਾਂ, ਕਦੇ ਨਾ ਬੋਲਾਂ, ਕਿਉਂਕਿ ਆਪਣੇ ਕਿੱਤੇ ਪ੍ਰਤੀ ਵੀ ਬੋਲਣਾ ਜਾਂ ਉਹਦੇ ਵਿਰੋਧ ਵਿੱਚ ਬੋਲਣਾ ਉਹ ਵੀ ਕੋਈ ਬਹੁਤੀ ਵਧੀਆ ਗੱਲ ਨਹੀਂ ਹੈ। ਪਰੰਤੂ ਜੇਕਰ ਅਸੀਂ ਜੋ ਕਿੱਤਾ ਕਰਦੇ ਹਾਂ ਉਸ ਵਿੱਚ ਅਸੀਂ ਜਾਂ ਸਾਡਾ ਭਾਈਚਾਰਾ, ਹਾਲਾਂਕਿ ਸਾਡੇ ਤੋਂ ਬਹੁਤ ਸਾਰੇ ਉਹ ਸੀਨੀਅਰਸ ਨੇ, ਪਰ ਇੱਕ ਯਾਰ ਇੱਕ ਹਿਊਮੈਨਿਟੀ ਦਿਖਾਉਣ ਦਾ, ਇੱਕ ਇਨਸਾਨੀਅਤ ਦਿਖਾਉਣ ਦਾ ਵੇਲਾ। ਠੀਕ ਆ, ਸਾਰਿਆਂ ਨੂੰ ਦੁੱਖ ਹੋਵੇਗਾ, ਕੰਮ ਵੀ ਹੈ, ਸਾਰਿਆਂ ਨੇ ਆਪਣਾ ਕੰਮ ਵੀ ਕਰਨਾ, ਕਿਉਂਕਿ ਸਾਡੀ ਪਰਮਾਤਮਾ ਨੇ ਡਿਊਟੀ ਉਸ ਤਰ੍ਹਾਂ ਦੀ ਲਾਈ ਹੈ। ਪਰੰਤੂ ਕੰਮ ਦੇ ਨਾਲ ਨਾਲ ਸਾਡੀ ਇੱਕ ਮੁੱਢਲੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਜਿਹੜਾ ਪੈਨਿਕ ਆ ਉਹ ਨਾ ਕ੍ਰੀਏਟ ਕਰੀਏ। ਕਿਉਂਕਿ ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੰਦਾ, ਮੈਂ ਰਾਜਵੀਰ ਜਵੰਦਾ ਸਾਹਿਬ ਨੂੰ, ਉਹਨਾਂ ਦੇ ਜਾਂ ਉਹਨਾਂ ਦੇ ਨਾਮ ਬਹੁਤ ਉਹਨਾਂ ਦਾ ਮੈਂ ਵੀ ਸੁਣਿਆ, ਮੈਂ ਹਾਲਾਂਕਿ ਬਹੁਤ ਘੱਟ ਉਹਨਾਂ ਦੇ ਗੀਤ ਸੁਣੇ ਨੇ ਤੇ ਅਕਸਰ ਉਹਨਾਂ ਬਾਰੇ ਗੱਲਾਂ ਬਾਤਾਂ ਸੁਣੀਆਂ ਨੇ, ਉਹਨਾਂ ਦੀਆਂ ਰੀਲਸ ਵਗੈਰਾ ਵੇਖੀਆਂ ਨੇ, ਪਰੰਤੂ ਮਨ ਨੂੰ ਬਹੁਤ ਜ਼ਿਆਦਾ ਠੇਸ ਪਹੁੰਚੀ ਜਦੋਂ ਇਹ ਹਾਦਸਾ ਵਾਪਰਦਾ, ਕਿਉਂਕਿ ਸਾਡੇ ਦੇ ਵਿੱਚ ਸਾਡੇ ਵਿੱਚ ਇਨਸਾਨੀਅਤ ਹੈ। ਕਿਉਂਕਿ ਜਿਸ ਬੰਦੇ ਦੇ ਵਿੱਚ ਫੀਲਿੰਗਸ ਨਾ ਹੋਣ ਤਾਂ ਉਹ ਇਨਸਾਨ ਕਹਿਲਾਉਣ ਦੇ ਲਾਇਕ ਨਹੀਂ ਹੁੰਦਾ ਉਹ ਵਿਅਕਤੀ, ਜਿਸ ਵਿੱਚ ਇਮੋਸ਼ਨਸ ਨਾ ਹੋਣ, ਫੀਲਿੰਗਸ ਨਾ ਹੋਣ। ਪਰੰਤੂ ਮੈਂ ਮੀਡੀਆ ਨੂੰ ਕਹਿਣਾ ਚਾਹਾਂਗਾ ਕਿ ਭਾਈ ਐਵੇਂ ਟੀਆਰਪੀ ਦੇ ਚੱਕਰ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਡਰਾਉਣੇ ਹੈਡਿੰਗ ਲਗਾ ਕੇ ਕਿ ਵੈਂਟੀਲੇਟਰ ਤੇ ਹੈ, ਕੁਝ ਹੈ, ਉਹਨੂੰ ਦੋ ਅਟੈਕ ਆ ਗਏ ਰਾਜਵੀਰ ਜਵੰਦੇ ਨੂੰ, ਬ੍ਰੇਨ ਪੂਰੀ ਤਰ੍ਹਾਂ ਨਾਲ ਡੈੱਡ ਹੋ ਗਿਆ, ਡਾਕਟਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਦੇਖੋ, ਇਸ ਤਰ੍ਹਾਂ ਦੇ ਹੈਡਿੰਗ ਤੋਂ ਸਾਨੂੰ ਜਿਹੜਾ ਗੁਰੇਜ਼ ਕਰਨਾ ਚਾਹੀਦਾ। ਠੀਕ ਹੈ, ਪੱਤਰਕਾਰੀ ਕਰਨੀ ਹੈ, ਹਰ ਇੱਕ ਦਾ ਫਰਜ਼ ਹੈ। ਮੇਰੇ ਨਾਲ ਪ੍ਰੀਤ ਜੀ ਵੀ ਬੈਠੇ ਨੇ। ਜਿਵੇਂ ਕਿ ਤੁਹਾਨੂੰ ਪਤਾ ਕਿ ਅਸੀਂ ਨਵਾਂ ਚੈਨਲ ਵੀ ਆਪਾਂ ਇੱਕ ਪੰਜਾਬ ਪੱਧਰੀ ਸ਼ੁਰੂ ਕਰਨ ਜਾ ਰਹੇ ਹਾਂ, ਮੈਂ ਤੇ preet grewal. ਤਾਂ ਪ੍ਰੀਤ ਜੀ ਵੀ ਕਹਿ ਰਹੇ ਸੀਗੇ, ਕਹਿੰਦੇ ਕਿ ਸਾਨੂੰ ਚੇਤਨ ਜੀ ਉੱਥੇ ਜਾਣਾ ਚਾਹੀਦਾ ਚੰਡੀਗੜ੍ਹ, ਆਪਾਂ ਜਾ ਕੇ ਕਵਰੇਜ ਕਰੀਏ, ਲੋਕਾਂ ਨੂੰ ਸਹੀ ਜਾਣਕਾਰੀ ਦੱਸੀਏ ਜਾ ਕੇ। ਪਰ ਦਿਲ ਨਹੀਂ ਮੰਨਿਆ, ਕਿਉਂਕਿ ਉੱਥੇ ਜਿਸ ਤਰ੍ਹਾਂ ਦੀ ਮੀਡੀਆ ਵੱਲੋਂ ਭੂਮਿਕਾ ਨਿਭਾਈ ਜਾ ਰਹੀ ਹੈ ਤਾਂ ਉਹ ਕੋਈ ਬਹੁਤੀ ਵਧੀਆ ਭੂਮਿਕਾ ਨਹੀਂ ਹੈ। ਤਾਂ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, ਹਾਲਾਂਕਿ ਸਾਰਿਆਂ ਦੇ ਬਹੁਤ ਨਾਮ ਹੈ, ਬਹੁਤ ਵੱਡੇ ਵੱਡੇ ਚੈਨਲ, ਅਸੀਂ ਤਾਂ ਕਿਸੇ ਉਹਨਾਂ ਦੇ ਮੁਕਾਬਲੇ 'ਚ ਵੀ ਨਹੀਂ ਹੈਗੇ, ਪਰੰਤੂ ਫਿਰ ਵੀ ਜੋ ਆਪਣੀ ਜਿੰਨੀ ਕੁ ਸਾਨੂੰ ਸੋਝੀ ਦਿੱਤੀ ਹੈ ਪਰਮਾਤਮਾ ਨੇ, ਉਸ ਮੁਤਾਬਕ ਹੀ ਮੀਡੀਆ ਨੂੰ ਆਪਣੀ ਭੂਮਿਕਾ ਜਿਹੜੀ ਇੱਕ ਇੱਕ ਪੋਜ਼ਿਟਿਵ ਭੂਮਿਕਾ ਜਿਹੜੀ ਉਹ ਨਿਭਾਉਣੀ ਚਾਹੀਦੀ ਹੈ, ਨਾ ਕਿ ਇਸ ਤਰ੍ਹਾਂ ਦੇ ਡਰਾਉਣੇ ਹੈਡਿੰਗ ਲਗਾ ਕੇ ਲੋਕਾਂ ਨੂੰ ਡਰਾਉਣਾ ਚਾਹੀਦਾ, ਉਹਨਾਂ ਦੇ ਪ੍ਰਸ਼ੰਸਕਾਂ ਨੂੰ, ਪਰਿਵਾਰਕ ਮੈਂਬਰਾਂ ਨੂੰ, ਜਾਂ ਇਸ ਤਰ੍ਹਾਂ ਦਾ ਪੈਨਿਕ ਆ ਜਿਹੜਾ ਕ੍ਰੀਏਟ ਨਹੀਂ ਕਰਨਾ ਚਾਹੀਦਾ ਜੀ। ਤੇ ਦੂਜੀ ਗੱਲ, ਉਹ ਹਾਦਸਾ ਕਿਵੇਂ ਵਾਪਰਿਆ ਹੈ? ਬ- ਹਿਮਾਚਲ ਦੇ ਹਿਮਾਚਲ ਪ੍ਰਦੇਸ਼ ਦੇ ਬੱਦੀ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ। ਦੋ ਸਾਹਨ ਜਿਹੜੇ ਉਹ ਲੜ ਰਹੇ ਹੁੰਦੇ ਨੇ, ਸੜਕੀ ਅੱਤਵਾਦ ਦਾ ਜਿਹੜਾ ਸ਼ਿਕਾਰ ਹੋਇਆ ਸਾਡਾ ਵੱਡਾ ਭਰਾ ਰਾਜਵੀਰ ਜਵੰਦਾ, ਤਾਂ ਉਸ ਬਾਬਤ ਆ ਜਿਹੜੇ ਤੇ ਮਨਪ੍ਰੀਤ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨਗੇ। ਪਰੰਤੂ ਮੈਂ ਮੀਡੀਆ ਨੂੰ ਜ਼ਰੂਰ ਇੱਕ ਵਾਰ ਮੁੜ ਤੋਂ ਕਹਿਣਾ ਚਾਹਾਂਗਾ ਕਿ ਇਸ ਤਰ੍ਹਾਂ ਦੀ ਭੂਮਿਕਾ ਨਿਭਾਉਣ ਤੋਂ ਗੁਰੇਜ਼ ਕਰੋ, ਕਿਉਂਕਿ ਬਹੁਤ ਸਾਰੇ ਮੀਡੀਆ ਇਹ ਸੋਚਦਾ ਕਿ ਅਸੀਂ ਇਸ ਤਰ੍ਹਾਂ ਦੇ ਹੈਡਿੰਗ ਲਗਾਵਾਂਗੇ ਤਾਂ ਸਾਡੇ ਨਾਲ live ਦੇ ਵਿੱਚ ਹਜ਼ਾਰਾਂ ਬੰਦੇ ਜੁੜ ਜਾਣਗੇ। ਠੀਕ ਹੈ, ਬੰਦੇ ਜੁੜ ਜਾਣਗੇ, ਟੀਆਰਪੀ ਆ ਜਾਏਗੀ, ਵਿਊ ਆ ਜਾਏਗੀ, ਪੈਸੇ ਵੀ ਕਮਾ ਲਾਂਗੇ। ਮੀਡੀਆ ਰਾਜਵੀਰ ਜਵੰਦੇ ਦੇ ਸਿਰ ਤੋਂ ਪੈਸੇ ਵੀ ਕਮਾ ਲੇਗੀ ਇਸ ਤਰ੍ਹਾਂ ਦੇ ਹੈਡਿੰਗ ਲਗਾ ਕੇ, ਪਰੰਤੂ ਆਪਣੇ ਅੰਦਰ ਝਾਤ ਮਾਰ ਕੇ ਦੇਖੋ, ਆਪਣੇ ਆਪ ਤੇ ਸਮਾਂ ਕੁਝ ਵੀ ਹੋਵੇ, ਆਪਣੇ ਆਪ ਤੇ ਲੈ ਕੇ ਦੇਖੋ, ਸਾਡੇ ਤੁਹਾਡੇ ਤੇ ਹਾਲਾਤ ਹੋਣਗੇ ਤਾਂ ਕਿਸ ਤਰ੍ਹਾਂ ਘਰ ਦੇ ਵਿੱਚ ਹਾਲਾਤ ਪੈਦਾ ਹੁੰਦੇ ਨੇ। ਤਾਂ ਸਾਰਿਆਂ ਨੂੰ ਬੇਨਤੀ ਹੈ ਕਿ ਭਾਈ ਇਸ ਤਰ੍ਹਾਂ ਦੀਆਂ ਜਿਹੜੇ ਹੈਡਿੰਗਸ ਤੋਂ ਜਾਂ ਪੱਤਰਕਾਰਤਾ ਤੋਂ ਜਿਹੜਾ ਗੁਰੇਜ਼ ਕੀਤਾ ਜਾਵੇ। ਤਾਂ ਕਈ ਤਾਂ ਮੂਰਖਤ ਮੂਰਖ ਲੋਕ ਇਸ ਤਰ੍ਹਾਂ ਦੇ ਨੇ ਜਿਹੜੇ ਆਰ ਆਈ ਪੀ ਰਿਪ ਲਿਖ ਕੇ ਰਾਜਵੀਰ ਜਵੰਦੇ ਦੀਆਂ ਉਹ ਫੋਟੋਆਂ ਜਿਹੜੇ ਵਾਇਰਲ ਕਰ ਰਹੇ ਨੇ, ਤਾਂ ਪਰਹੇਜ਼ ਕਰੋ। ਸਾਰੇ ਜਾਣਦੇ ਆ ਕਿ ਅੱਜ ਦੇ ਸਮੇਂ ਦੇ ਵਿੱਚ ਫੇਸਬੁੱਕ ਆ ਜਿਹੜਾ ਫੋਟੋਆਂ ਅਪਲੋਡ ਕਰਨ ਤੇ ਵੀ ਉਹ ਪੈਸੇ ਦਿੰਦਾ ਹੈ, ਜਿਹੜੇ ਲੋਕ ਇਹ ਕੰਮ ਕਰਦੇ ਨੇ। ਪਰੰਤੂ ਯਾਰ ਪੈਸੇ ਕਮਾਉਣ ਦੇ ਚੱਕਰ ਦੇ ਵਿੱਚ ਅਸੀਂ ਆਪਣੇ ਜਿਹੜੀ ਕਿੱਤੇ ਪ੍ਰਤੀ ਜ਼ਿੰਮੇਵਾਰੀ ਆ ਉਸ ਨੂੰ ਨਾ ਭੁੱਲ ਜਾਈਏ, ਕਿਉਂਕਿ ਮੀਡੀਆ ਦਾ ਤਾਂ ਪਹਿਲੇ ਬਹੁਤ ਜ਼ਿਆਦਾ ਭੱਠਾ ਜਿਹੜਾ ਬਹਿ ਚੁੱਕਿਆ, ਚਾਹੇ ਉਹ ਪੰਜਾਬ ਦੀ ਗੱਲ ਕਰੀਏ, ਚਾਹੇ ਆਪਾਂ ਇੰਡੀਆ ਦੀ ਗੱਲ ਕਰੀਏ। ਤਾਂ ਵੀਰੋ ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਸਾਨੂੰ ਸਾਰਿਆਂ ਨੂੰ ਪਰਹੇਜ਼ ਕਰਨਾ ਚਾਹੀਦਾ, ਇਸ ਤਰ੍ਹਾਂ ਨਾ ਕਰੀਏ। ਕੁਝ ਲੋਕ ਆਰ ਆਈ ਪੀ ਲਿਖ ਕੇ ਫੋਟੋਜ਼ ਵਾਇਰਲ ਕਰ ਰਹੇ ਨੇ ਅੱਧੀ ਅਧੂਰੀ ਜਾਣਕਾਰੀ ਲੈ ਕੇ, ਬਿਲਕੁਲ ਜਿਵੇਂ ਕਿ ਮੈਸੇਜ ਵੀ ਕੀਤਾ, ਕਮੈਂਟ ਬਾਕਸ ਦੇ ਵਿੱਚ ਕੀਤਾ, ਬਿਲਕੁਲ ਉਹ ਬੇਵਕੂਫ ਨੇ ਜੀ, ਉਹ ਤਾਂ ਮਹਾ ਮੂਰਖ ਲੋਕ ਨੇ ਜਿਹੜੇ ਇਸ ਤਰ੍ਹਾਂ ਲਿਖ ਰਹੇ ਨੇ। ਤੁਸੀਂ ਅਰਦਾਸਾਂ ਕਰੋ, ਅਸੀਂ ਵੀ ਅਰਦਾਸਾਂ ਕਰਦੇ ਆ, ਕਰ ਰਹੇ ਆ। ਅਦਾਰਾ hoshiarpur news ਵੀ ਵਾਹਿਗੁਰੂ ਪਰਮਾਤਮਾ ਅੱਗੇ ਮਾਤਾ ਰਾਣੀ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਹੈ ਕਿ ਰਾਜਵੀਰ ਜਵੰਦਾ ਜਲਦ ਤੋਂ ਜਲਦ ਜਿਹੜੇ ਉਹ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਪਹੁੰਚਣ, ਕਿਉਂਕਿ ਥੋੜਾ ਸਮਾਂ ਪਹਿਲਾਂ, ਕੁਝ ਮਹੀਨੇ ਪਹਿਲਾਂ ਹੀ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਕੇ ਗਏ ਨੇ। ਘਰ ਦੇ ਵਿੱਚ ਬੱਚੇ ਛੋਟੇ ਨੇ, ਮਿਸਿਸ ਹੈ, ਬਜ਼ੁਰਗ ਮਾਤਾ ਹੈ। ਤਾਂ ਇਸ ਤਰ੍ਹਾਂ ਮੈਂ ਤਾਂ ਕਹਿ ਰਿਹਾ ਮੀਡੀਆ ਨੂੰ, ਕਿਉਂਕਿ ਜਦੋਂ ਘਰ ਦੇ ਪੜ੍ਹਦੇ ਹੋਣਗੇ ਤਾਂ ਉਹ ਜ਼ਰੂਰ ਹੋਰ ਵੀ ਦੁਖੀ ਹੁੰਦੇ ਹੋਣਗੇ, ਤਾਂ ਉਹ ਦੁੱਖ ਨਿਭਾਉਣ ਦੇ ਵਿੱਚ ਜਿਹੜਾ ਮੀਡੀਆ ਵੀ ਦੁੱਖ ਪਹੁੰਚਾਉਣ ਦੇ ਵਿੱਚ ਉਹ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ। ਤਾਂ ਮੀਡੀਆ ਵਾਲਿਆਂ ਨੂੰ ਭਾਈ ਬੇਨਤੀ ਹੈ ਕਿ ਇਸ ਤਰ੍ਹਾਂ ਦੀ ਘਟੀਆ ਜਿਹੜੀ ਪੱਤਰਕਾਰਤਾ ਤੋਂ ਗੁਰੇਜ਼ ਕਰੋ, ਕਿਉਂਕਿ ਅੱਗੇ ਲੋਕਾਂ ਦਾ ਮੀਡੀਆ ਤੋਂ ਯਕੀਨ ਹੈ ਜਿਹੜਾ ਦਿਨ ਪ੍ਰਤੀ ਦਿਨ ਉੱਠਦਾ ਜਾ ਰਿਹਾ, ਤੇ ਇਸ ਤਰ੍ਹਾਂ ਹੀ ਜੇਕਰ ਚੱਲਦਾ ਰਿਹਾ ਤਾਂ ਉਹ ਦਿਨ ਦੂਰ ਨਹੀਂ ਜਦੋਂ ਲੋਕਾਂ ਨੇ ਬਿਲਕੁਲ ਹੀ ਬਲੋਕ ਬਲੂਕ ਮਾਰ ਕੇ, ਅਨਫੋਲੋ ਕਰਕੇ ਜਿਹੜੇ ਉਹ ਚੈਨਲ ਸੁਣਨ ਵੀ ਉਹ ਬੰਦ ਕਰ ਦੇਣੇ ਆ। ਤੇ ਹੁਣ ਅਗਲੀ ਜਾਣਕਾਰੀ, ਕਿਵੇਂ ਹਾਦਸਾ ਵਾਪਰਦਾ ਹੈ ਤੇ ਕੀ ਕੁਝ ਹੋਇਆ ਹੈ, ਹੁਣ ਹੁਣ ਤੱਕ ਕੀ ਸੁਧਾਰ ਹੋਇਆ, ਕਿਉਂਕਿ ਕ- ਕੰਵਰ ਗਰੇਵਾਲ ਉਹਨਾਂ ਦਾ ਵੀ ਬਿਆਨ ਆਇਆ, ਰੇਸ਼ਮ ਸਿੰਘ ਅਨਮੋਲ ਦਾ ਜਾਂ ਹੋਰ ਬਹੁਤ ਸਾਰੇ ਸਿੰਗਰਾਂ ਦੇ ਬਿਆਨ ਆਏ ਨੇ, ਖਾਸ ਕਰ ਕੁਲਵਿੰਦਰ ਬਿੱਲਾ ਨੇ ਪੋਸਟ ਜਿਹੜੀ ਸਾਂਝੀ ਕੀਤੀ ਹੋਈ ਸਾਰਿਆਂ ਨੇ ਵੇਖੀ ਹੋਵੇਗੀ। ਤਾਂ ਜੀ ਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ preet grewal. ਸੋ ਦੋਸਤੋ, ਕੱਲ ਦਾ ਮਨ ਬਹੁਤ ਜ਼ਿਆਦਾ ਉਦਾਸ ਹੈ ਜਦੋਂ ਬੀਤੀ ਕੱਲ ਦੁਪਹਿਰ ਪਤਾ ਲੱਗਦਾ ਹੈ ਕਿ ਰਾਜਵੀਰ ਜਵੰਦਾ ਦਾ ਭਿਆਨਕ ਸੜਕ ਹਾਦਸਾ ਹੁੰਦਾ ਹੈ। ਹਿਮਾਚਲ ਦੇ ਬੱਦੀ ਦੇ ਕੋਲ ਉਹਨਾਂ ਦਾ accident ਹੁੰਦਾ ਹੈ ਤੇ ਬੜੀ ਹੀ ਨਾਜ਼ੁਕ ਹਾਲਤ ਦੇ ਵਿੱਚ ਉਹਨਾਂ ਨੂੰ ਮੋਹਾਲੀ ਦੇ ਇੱਕ ਨਿੱਜੀ ਹਸਪਤਾਲ ਫੋਰਟਿਸ ਹਸਪਤਾਲ ਵਿਖੇ ਪਹੁੰਚਾਇਆ ਜਾਂਦਾ ਹੈ। ਤਾਂ ਡਾਕਟਰਾਂ ਨੇ ਜਦੋਂ ਰਾਜਵੀਰ ਜਵੰਦਾ ਦਾ ਟ੍ਰੀਟਮੈਂਟ ਸ਼ੁਰੂ ਕੀਤਾ ਤਾਂ ਉਹਨਾਂ ਵੱਲ ਦੱਸਿਆ ਜਾਂਦਾ ਹੈ ਕਿ ਰਾਜਵੀਰ ਜਵੰਦਾ ਜਿਹੜੀ ਹਾਲਤ ਹੈ ਬੜੀ ਹੀ ਨਾਜ਼ੁਕ ਹੈ। ਸੋ ਮਨ ਬਹੁਤ ਉਦਾਸ ਹੈ, ਪੂਰੇ ਪੰਜਾਬ ਦੇ ਲੋਕ ਕੱਲ੍ਹ ਦੇ ਡਰੇ ਹੋਏ ਨੇ, ਰਾਜਵੀਰ ਜਵੰਦਾ ਦੇ ਲਈ ਅਰਦਾਸਾਂ ਕਰ ਰਹੇ ਨੇ, ਕਿਉਂਕਿ ਦਵਾਈਆਂ ਤੋਂ ਜ਼ਿਆਦਾ ਅਰਦਾਸਾਂ ਜਿਹੜੀਆਂ ਨੇ ਉਹ ਲੱਗਦੀਆਂ ਨੇ। ਕੱਲ ਜਦੋਂ ਪਤਾ ਲੱਗਦਾ ਕਿ ਰਾਜਵੀਰ ਜਵੰਦਾ ਦਾ ਹਾਦਸਾ ਹੁੰਦਾ ਤਾਂ ਖਬਰ ਇੱਕ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ, ਕਿਉਂਕਿ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਕਿ ਰਾਜਵੀਰ ਜਵੰਦਾ ਨੂੰ ਜਿਹੜੇ ਲੋਕ ਪਿਆਰ ਕਰਦੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਫੋਲੋ ਕਰਦੇ ਨੇ, ਉਹ ਅਕਸਰ ਦੇਖਦੇ ਹੁੰਦੇ ਨੇ ਕਿ ਰਾਜਵੀਰ ਜਵੰਦਾ ਨੂੰ ਬਾਈਕ ਰਾਈਡਿੰਗ ਦਾ ਬਹੁਤ ਸ਼ੌਂਕ ਹੈ ਤੇ ਅਕਸਰ ਉਹਨਾਂ ਵੱਲੋਂ ਲੰਬੇ ਸਫ਼ਰ ਤੇ ਆਪਣੀ ਬਾਈਕ ਲੈ ਕੇ ਨਿਕਲਿਆ ਜਾਂਦਾ, ਆਪਣੇ ਦੋਸਤਾਂ ਦੇ ਨਾਲ ਵੀਡੀਓ ਬਣਾਉਂਦੇ ਨੇ, ਆਪਣੇ ਸੋਸ਼ਲ ਮੀਡੀਆ ਹੈਂਡਲ ਤੇ ਪੋਸਟਾਂ, ਫੋਟੋਆਂ ਜਾਂ ਵੀਡੀਓ ਵਾਇਰਲ ਕਰਦੇ ਨੇ। ਕੱਲ ਵੀ ਜਦੋਂ ਉਹ ਘਰੋਂ ਆਪਣੇ ਪੰਜ ਸਾਥੀਆਂ ਦੇ ਨਾਲ ਉਹ ਬਾਈਕ ਰਾਈਡਿੰਗ ਤੇ ਨਿਕਲਦੇ ਨੇ, ਉਹਨਾਂ ਵੱਲੋਂ ਹਫ਼ਤਾ ਦਸ ਦਿਨ ਪਹਿਲਾਂ ਇੱਕ ਨਵੀਂ ਬਾਈਕ ਖਰੀਦੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਕੱਲ ਆਪਣੇ ਸਾਥੀਆਂ ਦੇ ਨਾਲ ਬਾਈਕ ਰਾਈਡਿੰਗ ਤੇ ਨਿਕਲਦੇ ਨੇ ਤੇ ਰਸਤੇ ਵਿੱਚ ਅਚਾਨਕ ਉਹਨਾਂ ਦਾ accident ਹੋ ਜਾਂਦਾ ਹੈ। ਤੇ ਜਦੋਂ ਪਤਾ ਲੱਗਦਾ ਹੈ ਕਿ ਉਹਨਾਂ ਜਿਹੜਾ accident ਹੈ ਉਹ ਰਸਤੇ ਵਿੱਚ ਕੋਈ ਦੋ ਸਾਹਨ ਜਿਹੜੇ ਆਪਸ ਵਿੱਚ ਭਿੜ ਰਹੇ ਹੁੰਦੇ ਨੇ ਤਾਂ ਉਹਨਾਂ ਦੀ ਬਾਈਕ ਜਿਹੜੀ ਹੈ ਉਹਨਾਂ ਸਾਹਨਾਂ ਦੇ ਵਿੱਚ ਵੱਜਦੀ ਹੈ, ਇਸ ਕਰਕੇ accident ਹੁੰਦਾ ਹੈ। ਪਰ ਹੁਣ ਉੱਥੇ ਆਲੇ ਦੁਆਲੇ ਕੁਝ ਲੋਕ ਮੌਜੂਦ ਸੀ, ਉਹਨਾਂ ਵਿੱਚੋਂ ਇੱਕ ਇਨਸਾਨ ਨੇ ਸਾਹਮਣੇ ਆ ਕੇ ਦੱਸਿਆ ਕਿ ਜਿਹੜਾ ਇਹ ਹਾਦਸਾ ਹੈ ਉਹਨਾਂ ਦੇ ਬਿਲਕੁਲ ਸਾਹਮਣੇ ਹੋਇਆ।
ਚਸ਼ਮਦੀਦ।
ਚਸ਼ਮਦੀਦ ਜਿਹੜੇ ਗਵਾਹ ਨੇ ਉਹਨਾਂ ਨੇ ਇਹ ਦੱਸਿਆ ਕਿ ਦੋ ਸਾਹਨ ਬਾਕੀ ਪਹਿਲੀ ਅੱਧੀ ਗੱਲ ਠੀਕ ਹੈ, ਅੱਧੀ ਗੱਲ ਜਿਹੜੀ ਗਲਤ ਹੈ ਕਿ ਇਹਨਾਂ ਦੀ ਬਾਈਕ ਜਿਹੜੀ ਉਹ ਸਾਹਨਾਂ ਦੇ ਵਿੱਚ ਵੱਜੀ ਹੈ, ਇਹੋ ਜਿਹਾ ਕੁਝ ਨਹੀਂ ਹੈ। ਦੋ ਸਾਹਨ ਲੜ ਰਹੇ ਸੀਗੇ ਤਾਂ ਰਾਜਵੀਰ ਜਵੰਦਾ ਦੀ ਬਾਈਕ ਦੇ ਸਾਹਮਣੇ ਇੱਕ ਜਿਹੜੀ ਹੈ ਕਾਰ ਉਹ ਜਾ ਰਹੀ ਸੀਗੀ, ਤਾਂ ਕਾਰ ਇੱਕਦਮ ਬ੍ਰੇਕ ਲਗਾਉਂਦੀ ਹੈ ਤਾਂ ਪਿੱਛੇ ਕਾਰ ਦੇ ਪਿੱਛੇ ਰਾਜਵੀਰ ਜਵੰਦਾ ਦੀ ਬਾਈਕ ਹੁੰਦੀ ਹੈ ਤੇ ਜਿਹੜੀ ਬਾਈਕ ਹੈ ਉਹ ਕਾਰ ਦੇ ਵਿੱਚ ਜਾ ਕੇ ਵੱਜਦੀ ਹੈ। ਫਿਰ ਜਦੋਂ ਇਹ ਸਾਰਾ ਇਹ ਹਾਦਸਾ ਹੁੰਦਾ। ਤੇ ਹੁਣ ਜਿੱਦਾਂ chetan kashyap ਜੀ ਨੇ ਕਿਹਾ ਕਿ ਮੀਡੀਆ ਜਿਹੜਾ ਹੈ, ਮਾਫੀ ਚਾਹੁੰਦਾ ਕਿ ਬਹੁਤ ਗੰਦੀ ਭੂਮਿਕਾ ਨਿਭਾ ਰਿਹਾ ਮੋਹਾਲੀ ਦਾ, ਚੰਦ ਵਿਊਆਂ ਖਾਤਰ ਤੁਸੀਂ ਕੁਝ ਵੀ ਲਿਖ ਰਹੇ ਹੋ। ਕੁਛ ਤਾਂ ਜਿੱਦਾਂ ਚੇਤਨ ਭਾਈ ਨੇ ਕਿਹਾ ਕਿ ਆਰ ਆਈ ਪੀ ਲਿਖਣਾ ਸ਼ੁਰੂ ਕਰਤਾ, ਯਾਰ ਥੋੜ੍ਹੀ ਜਿਹੀ ਸ਼ਰਮ ਕਰੋ। ਇਹ ਇਹ ਠੀਕ ਹੈ, ਪੈਸਾ ਜਿਹੜਾ ਹੈ ਨੀਡ ਹੈ, ਪਰ ਕਿਸੇ ਦਾ ਦਿਲ ਦੁਖਾ ਕੇ ਪੈਸਾ ਕਮਾਇਆ ਤਾਂ ਕੀ ਕਮਾਇਆ। ਕੁਝ ਸਮੇਂ ਪਹਿਲਾਂ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਇਸ ਸੰਸਾਰ ਤੋਂ ਚਲੇ ਜਾਂਦੇ ਨੇ, ਪਿੱਛੇ ਉਹਨਾਂ ਦੀ ਮਾਤਾ ਹੈ, ਵਾਈਫ ਹੈ, ਅੱਠ ਸਾਲ ਦੀ ਬੇਟੀ ਹੈ, ਚਾਰ ਸਾਲ ਦਾ ਬੇਟਾ ਹੈ। ਜਦੋਂ ਕਿਤੇ ਸੋਸ਼ਲ ਮੀਡੀਆ ਦੇਖਦੇ ਹੋਣਗੇ ਉਹਨਾਂ ਦਾ ਮਨ ਕਿੰਨਾ ਦੁਖਦਾ ਹੋਵੇਗਾ।
ਰਿਕਵਰੀ ਹੋ ਰਹੀ ਆ।
ਸੋ ਜੇ ਉਹਨਾਂ ਦੀ ਆਪਾਂ ਹਾਲਤ ਦੀ ਗੱਲ ਕਰੀਏ ਤਾਂ ਹਾਂ, ਜਦੋਂ ਕੱਲ ਉਹਨਾਂ ਨੂੰ ਹਸਪੀਟਲ ਲੈ ਕੇ ਆਂਦਾ ਸੀਗਾ ਤੇ ਉਹਨਾਂ ਦੀ ਜਿਹੜੀ ਹਾਲਤ ਜਿਹੜੀ ਕਾਫੀ ਨਾਜ਼ੁਕ ਸੀਗੀ। ਸੋ ਲਗਾਤਾਰ ਪੰਜਾਬੀ music industry ਦੇ ਕਲਾਕਾਰ, ਚਾਹੇ ਆਪਾਂ ਗਿੱਪੀ ਬਾਈ ਦੀ ਗੱਲ ਕਰ ਲਈਏ, ਪ੍ਰਿੰਸ ਕਮਲਜੀਤ, ਕੰਵਰ ਗਰੇਵਾਲ, ਕੁਲਵਿੰਦਰ ਬਿੱਲਾ ਸਾਰੇ ਮੌਕੇ ਤੇ ਪਹੁੰਚਦੇ ਨੇ, ਰਣਜੀਤ ਬਾਵਾ, ਗੁਲਾਬ ਸਿੱਧੂ ਸਾਰੇ ਪਹੁੰਚਦੇ ਨੇ। ਤੇ ਹੁਣ ਜੋ ਖਬਰ ਨਿਕਲ ਕੇ ਸਾਹਮਣੇ ਆ ਰਹੀ ਕਿ ਰਿਕਵਰੀ ਜਿਹੜੀ ਹੈ ਹੋ ਰਹੀ ਹੈ। ਕੱਲ ਜਦੋਂ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਤਾਂ ਉਹਨਾਂ ਦਾ ਨਾ ਹੀ ਤਾਂ ਬੀਪੀ ਉਹਨਾਂ ਦਾ ਖੁਦ ਦਾ ਸੀਗਾ, ਨਾ ਹੀ ਉਹਨਾਂ ਦਾ ਹਾਰਟ ਪ੍ਰੋਪਰ ਤਰੀਕੇ ਨਾਲ ਕੰਮ ਕਰ ਰਿਹਾ ਸੀ, ਬ੍ਰੇਨ ਪੂਰਾ ਡੈਮੇਜ ਹੋ ਚੁੱਕਾ ਸੀਗਾ। ਹੁਣ ਡਾਕਟਰਾਂ ਦਾ ਬਿਆਨ ਆਇਆ ਕਿ ਹੁਣ ਉਹਨਾਂ ਜਿਹੜਾ ਹਾਰਟ ਹੈ ਉਹ ਥੋੜਾ ਬਹੁਤਾ ਰਿਕਵਰ ਕਰ ਰਿਹਾ, ਉਹਨਾਂ ਦਾ ਬੀਪੀ ਵੀ ਹੁਣ ਆਪਣਾ ਆ ਰਿਹਾ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਬੰਦਾ ਵੈਂਟੀਲੇਟਰ ਤੇ ਹੁੰਦਾ ਹੈ ਹਾਲਤ ਕਾਫੀ ਨਾਜ਼ੁਕ ਹੁੰਦੀ ਹੈ, ਨਾ ਤਾਂ ਉਸਦਾ ਆਪਣੀ ਹਾਰਟ ਰੇਸ਼ੀਓ ਖੁਦ ਦੀ ਹੁੰਦੀ ਹੈ, ਨਾ ਹੀ ਉਸਦਾ ਬੀਪੀ ਖੁਦ ਹੁੰਦਾ ਹੈ, ਵੈਂਟੀਲੇਟਰ ਹੀ ਸਾਰਾ ਕੁਝ ਉਸ ਨੂੰ ਮੁਹੱਈਆ ਕਰਵਾਉਂਦਾ ਹੈ। ਪਰ ਹੁਣ ਬੀਪੀ ਉਹਨਾਂ ਦਾ ਆਪਣਾ ਹੈ, ਹਾਰਟ ਵੀ ਉਹਨਾਂ ਦਾ ਪ੍ਰੋਪਰ ਕੰਮ ਕਰ ਰਿਹਾ ਹੈ। ਸੋ ਹੱਥ ਜੋੜ ਕੇ ਬੇਨਤੀ ਹੈ, ਆਰ ਆਈ ਪੀ ਲਿਖਣਾ ਛੱਡ ਦਿਓ, ਆਪਾਂ ਅਰਦਾਸ ਕਰੀਏ, ਕਿਉਂਕਿ ਜਿੱਦਾਂ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਦਵਾਈਆਂ ਨਾਲੋਂ ਤੇਜ਼ ਅਸਰ ਦੁਆਵਾਂ ਕਰਦੀਆਂ ਨੇ। ਸੋ ਰਾਜਵੀਰ ਜਵੰਦਾ ਤੋਂ ਮੈਂ ਇਹੀ ਕਹਿਣਾ ਕਿ ਬਾਈ ਤੁਸੀਂ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਓ। ਲਗਾਤਾਰ ਉਹਨਾਂ ਦੇ ਪਿੰਡ ਦੀ ਗੱਲ ਕਰ ਦਈਏ, ਲੁਧਿਆਣੇ ਦੇ ਕੋਲ ਉਹਨਾਂ ਦਾ ਪਿੰਡ ਹੈ ਤੇ ਉੱਥੇ ਵੀ ਕੱਲ ਤੋਂ ਲਗਾਤਾਰ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸਾਂ ਹੋ ਰਹੀਆਂ ਕਿ ਉਹ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਉਣ। ਜੇ ਉੱਥੇ ਅਸੀਂ ਰਾਜਵੀਰ ਜਵੰਦਾ ਦੇ ਕਰੀਅਰ ਦੀ ਗੱਲ ਕਰੀਏ ਤਾਂ ਇਹ ਉਹ ਇੱਕ ਗਾਇਕ ਹੈ ਜਿਸ ਦੀ ਕਿਸੇ ਦੇ ਨਾਲ ਕੋਈ ਕੰਟਰੋਵਰਸੀ ਨਹੀਂ ਹੈ। ਸੋ ਇਹਨਾਂ ਨੇ ਬਹੁਤ ਸਾਰੇ ਗਾਣੇ ਧੀਆਂ ਦੇ ਵੀ ਲਈ ਗਾਏ ਨੇ। ਸੋ ਮੈਂ ਤਾਂ ਕਹਿੰਦਾ ਇਹਨਾਂ ਧੀਆਂ ਧਿਆਣੀਆਂ ਦੀ ਹੀ ਰਾਜਵੀਰ ਜਵੰਦੇ ਬਾਈ ਨੂੰ ਦੁਆਵਾਂ ਲੱਗ ਜਾਣ। ਇਹਨਾਂ ਨੇ ਹਮੇਸ਼ਾ ਧੀਆਂ ਲਈ ਗਾਇਆ ਕਿ ਬਾਬਲ ਤੇਰੀ ਪੱਗ ਵੇ ਸੁੱਚੀ, ਅੰਬਰ ਦੇ ਚੰਨ ਤੋਂ ਉੱਚੀ। ਸੋ ਅਸੀਂ ਇਹੀ ਦੁਆ ਕਰਦੇ ਹਾਂ ਕਿ ਬਾਈ ਤੁਸੀਂ ਬਹੁਤ ਜਲਦੀ ਠੀਕ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਆਓ। ਸੋ ਮੀਡੀਆ ਨੂੰ ਹੱਥ ਜੋੜ ਕੇ ਬੇਨਤੀ ਹੈ, ਕੁਝ ਵੀ ਵਿਊਆਂ ਦੀ ਖਾਤਰ ਕੁਝ ਵੀ ਨਾ ਐਵੇਂ ਲਿਖੋ ਕਿ ਸੁਧਾਰ ਐ ਹੋ ਗਿਆ, ਸੁਧਾਰ ਹੋਣ ਦੀਆਂ ਖਬਰਾਂ ਲਿਖੋ। ਕੁਝ ਵੀ ਹੁੰਦਾ ਥੋੜਾ ਉਹਨੂੰ ਗੁਰੇਜ਼ ਕਰੋ। ਜਿਹੜੇ ਤੁਹਾਡੇ ਸੂਤਰ ਨੇ, ਤੁਸੀਂ ਲਿਖਦੇ ਨੇ ਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਆਈ ਹੈ, ਸੋ ਸੂਤਰਾਂ ਨੂੰ ਅਕਲ ਨਹੀਂ ਹੈਗੀ, ਤੁਸੀਂ ਚਲਾਉਣ ਲੱਗੇ ਤਾਂ ਥੋੜੀ ਅਕਲ ਕਰ ਲਿਆ ਕਰੋ ਕਿ ਕਿਹੜੀ ਖਬਰ ਦਿਖਾਉਣੀ ਹੈ ਕਿਹੜੀ ਨਹੀਂ। ਸੋ ਬਹੁਤ ਬਹੁਤ ਧੰਨਵਾਦ। ਮੇਰੇ ਨਾਲ chetan kashyap ਮੌਜੂਦ ਨੇ, ਜੇ ਇਹ ਕੁਝ ਕਹਿਣਾ ਚਾਹੁੰਦੇ ਤਾਂ ਬਾਈ ਤੁਸੀਂ ਵੀ ਇੱਕ ਵਾਰ ਜ਼ਰੂਰ ਕਹਿ ਦਿਓ ਜੀ।
ਬਿਲਕੁਲ, ਸਾਰੇ ਅਰਦਾਸਾਂ ਜ਼ਰੂਰ ਕਰੋ। ਤਾਂ ਬਾਕੀ ਜਿਵੇਂ ਕਿ ਮੀਡੀਆ ਦੱਸਿਆ ਕਿ ਮੀਡੀਆ ਨੇ ਜੋ ਭੂਮਿਕਾ ਨਿਭਾ ਰਿਹਾ, ਠੀਕ ਹੈ, ਮੀਡੀਆ ਉਹਨਾਂ ਨੂੰ ਆਪਾਂ ਬੇਨਤੀ ਕਰ ਚੁੱਕੇ ਹਾਂ, ਸਾਡੇ ਵੱਡੇ ਭਰਾ ਨੇ, ਚਲੋ ਅਸੀਂ ਤਾਂ ਉਹਨਾਂ ਦੇ ਮੁਕਾਬਲੇ ਕੁਝ ਵੀ ਨਹੀਂ ਹੈਗੇ, ਪਰ ਉਹਨਾਂ ਦੇ ਚੈਨਲ ਵੀ ਵੱਡੇ ਨੇ, ਨਾਮ ਵੀ ਵੱਡੇ ਨੇ, ਫੋਲੋਅਰਸ ਵੀ ਵੱਧ ਨੇ ਬਹੁਤ ਸਾਰੇ। ਪਰ ਠੀਕ ਹੈ, ਜੇ ਪ੍ਰਮਾਤਮਾ ਨੇ ਤੁਹਾਡੇ ਤੇ ਮਿਹਰ ਕੀਤੀ ਹੈ ਤਾਂ ਅਸੀਂ ਉਹਨੂੰ ਆਪਾਂ ਦੁਰਵਰਤੋਂ ਜਿਹੜੀ ਉਹ ਨਾ ਕਰੀਏ। ਰੇਸ਼ਮ ਸਿੰਘ ਅਨਮੋਲ, ਕੁਲਵਿੰਦਰ ਬਿੱਲਾ, ਸਾਰਿਆਂ ਨੇ ਇਹੀ ਜਾਣਕਾਰੀ ਸਾਂਝੀ ਕੀਤੀ ਹੈ। ਲਾਹਣਤਾਂ ਤੱਕ ਜਿਹੜੀਆਂ ਰੇਸ਼ਮ ਸਿੰਘ ਅਨਮੋਲ ਨੇ ਪਾਈਆਂ ਨੇ, ਸਾਡੇ ਹੋਰ ਬਹੁਤ ਸਾਰੇ ਪੱਤਰਕਾਰ ਨੇ, ਸੀਨੀਅਰ ਪੱਤਰਕਾਰ ਨੇ, ਤਾਂ ਉਹਨਾਂ ਨੇ ਵੀ ਬਹੁਤ ਸਾਰੀਆਂ ਲਾਹਣਤਾਂ ਕਈਆਂ ਨੇ ਪਾਈਆਂ ਨੇ ਕਿ ਜਿਹੜੇ ਲਿਖ ਰਹੇ ਨੇ ਆਰ ਆਈ ਪੀ ਲਿਖ ਰਹੇ ਨੇ ਜਾਂ ਕੋਈ ਆਪਣੀ ਆਪਣੀਆਂ ਕਿਆਸਰਾਈਆਂ ਲਗਾ ਰਹੇ ਨੇ। ਤਾਂ ਹੁਣ ਹਾਲਤ ਦੇ ਵਿੱਚ ਦੱਸਿਆ ਜਾ ਰਿਹਾ ਸੁਧਾਰ ਆ ਰਿਹਾ, ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸਾਂ ਬੇਨਤੀਆਂ ਕਰੋ ਕਿ ਰਾਜਵੀਰ ਜਵੰਦਾ ਹੈ ਜਿਹੜਾ, ਉਹ ਇਕੱਲਾ ਰਾਜਵੀਰ ਜਵੰਦਾ ਨਹੀਂ, ਮੈਂ ਤਾਂ ਕਹਿੰਦਾ ਕੁੱਲ ਕਾਇਨਾਤ ਦੇ ਵਿੱਚ ਜਿੰਨੇ ਹਸਪਤਾਲ ਨੇ ਦੁਨੀਆ ਭਰ ਦੇ ਵਿੱਚ, ਜੋ ਜੋ ਵੀ ਉੱਥੇ ਆਪਣਾ ਇਲਾਜ ਕਰਵਾਉਣ ਦੇ ਲਈ ਗਏ ਹੋਏ ਨੇ, ਸਾਰੇ ਤੰਦਰੁਸਤ ਹੋ ਕੇ ਆਪਣੇ ਸਰਬੱਤ ਦੇ ਭਲੇ ਦੇ ਅਰਦਾਸ ਕਰੋ, ਆਪਣੇ ਆਪਣੇ ਘਰਾਂ ਨੂੰ ਜਿਹੜੇ ਉਹ ਵਾਪਸ ਪਰਤਣ।
ਸਰਬੱਤ ਦੇ ਭਲੇ ਦੀ ਅਰਦਾਸ ਕਰੀਏ।
ਸੋ ਬਹੁਤ ਬਹੁਤ ਧੰਨਵਾਦ ਜੀ।